ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਤੁਹਾਡਾ ਆਪਣਾ ਚੈਨਲ ਪੰਜਾਬੀ ਤੇ ਉਮੀਦ ਕਰਦੇ ਹਾਂ ਸਭ ਵਧੀਆ ਹੋਵੇਗਾ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਸੋ ਅੱਜ ਆਪਾਂ ਵੇਖਣ ਵਾਲੇ ਆ ਬੈਸਾਖੀ ਮੇਲਾ 2025 ਨਨਕਾਣਾ ਠੀਕ ਹੈ।
ਫੈਮਿਲੀ ਰਿਐਕਸ਼ਨ। ਕਲਾ 'ਚ ਰੱਖੇ। ਨਨਕਾਣਾ ਸਾਹਿਬ।
ਨਨਕਾਣਾ ਸਾਹਿਬ ਆਪਾਂ ਗਏ ਸੀ ਨਾ ਕੁਝ ਦਿਨ ਪਹਿਲੇ।
ਨਹੀਂ, ਆਪਾਂ ਗਏ ਸਾਂ ਕਰਤਾਰਪੁਰ।
ਹਾਂ, ਕਰਤਾਰਪੁਰ ਗਏ ਸਾਂ।
ਤੇ ਆਹ ਕਿੱਥੇ ਨਨਕਾਣਾ ਸਾਹਿਬ?
ਇਹ ਕਰਤਾਰਪੁਰ ਗਏ ਸਾਂ, ਇਹ ਨਨਕਾਣਾ ਸਾਹਿਬ, ਇਹ ਲਾਹੌਰ ਵਾਲੀ।
ਇਹ ਵੀ ਪਾਕਿਸਤਾਨ ਦੇ ਵਿੱਚ ਹੀ ਹੈ ਨਾ?
ਪਾਕਿਸਤਾਨ ਦੇ ਵਿੱਚ।
ਵਿੱਚ ਆ। ਸਮਝ ਲਓ ਕਿ ਗੁਰੂਆਂ ਦੀ ਧਰਤੀ, ਜਿਹੜਾ ਪਾਕਿਸਤਾਨ ਨੂੰ ਹੈ ਨਾ, ਕਿਉਂ ਗੁਰੂਆਂ ਦੀ ਧਰਤੀ ਕਿਹਾ ਜਾਂਦਾ ਵਾ? ਕਿਉਂਕਿ ਜਿਹੜੇ ਗੁਰੂ ਹੋਏ ਨੇ ਨਾ, ਉਹ ਪਾਕਿਸਤਾਨ ਜ਼ਿਆਦਾ ਇਸ ਧਰਤੀ ਤੋਂ ਹੋਏ ਨੇ, ਕਿਉਂਕਿ ਪੁਰਾਣਾ ਪੰਜਾਬ ਸੀਗਾ ਨਾ ਜਦੋਂ ਇਕੱਠਾ ਸੀਗਾ। ਹੁਣ ਅਸੀਂ ਪਾਕਿਸਤਾਨ ਨਾਮ ਦੇ ਸਕਦੇ ਹਾਂ, ਪਹਿਲੇ ਪੁਰਾਣਾ ਪੰਜਾਬ ਆਪਾਂ ਵੀ ਕਹਿ ਸਕਦੇ ਹਾਂ। ਅੱਜ ਉਹ ਪਹਿਲੇ ਵੀਡੀਓ ਵੇਖ ਰਹੇ ਨੇ, ਕਿਉਂਕਿ ਇਸ ਚੀਜ਼ ਦਾ ਬੜਾ ਇੰਤਜ਼ਾਰ ਸੀਗਾ, ਕਿਉਂਕਿ ਸਾਡੇ ਜਿਹੜੇ ਸਪੈਸ਼ਲੀ ਪੰਜਾਬੀ ਭਰਾ ਨੇ ਨਾ, ਉਹ ਵੇਟਿੰਗ 'ਚ ਬੈਠੇ ਸੀ ਤੇ ਗਵਰਨਮੈਂਟ ਵੱਲੋਂ ਜਿਹੜੇ ਅੱਜ ਐਤਕੀ ਉਹਨਾਂ ਨੂੰ ਜਿਹੜੇ ਅਪਰੂਵ ਕੀਤੇ ਗਏ ਨੇ ਨਾ ਵੀਜ਼ੇ, ਉਹ ਵੀ I think 7.5, 8,000, 7000 ਕੇ, ਇੰਨਾ ਪਹਿਲੇ ਕਦੀ ਵੀ ਨਹੀਂ ਕੀਤੇ ਗਏ ਜਿੰਨੇ ਕੀਤੇ ਗਏ ਨੇ।
ਪਹਿਲੀ ਦਫਾ ਕੀਤੇ ਗਏ ਇਹਨਾਂ ਨੂੰ।
ਆਓ ਪਹਿਲੇ ਵੀਡੀਓ ਵੇਖਦੇ ਆ, ਫਿਰ ਕਰਦੇ ਆ ਵਿਚਾਰ। ਸਵਾਗਤ।
ਪਾਕਿਸਤਾਨ ਦੀ ਮਿੱਟੀ ਜਿੱਥੋਂ ਸਾਡੇ ਬਜ਼ੁਰਗ ਰੋਂਦੇ ਗਏ ਸੀ।
ਤੁਹਾਡਾ ਕੀ ਦਿਲ ਕਰਦਾ, ਮਤਲਬ ਖਰੀਦਣ ਨੂੰ ਕੀ ਦਿਲ ਕਰਦਾ?
ਮਾਤਾ ਜੀ ਉੱਧਰੋਂ ਆਏ ਨੇ।
ਦਿਲ ਕੱਪੜੇ ਖਰੀਦਣ ਨੂੰ ਕਰਦਾ ਹੈ।
ਆਪਣੇ?
ਆਪਣੇ ਵੀ, ਕੁੜਤੇ ਵੀ, ਘਰ ਵਾਲਿਆਂ ਵਾਸਤੇ, ਆਪਣੇ ਯਾਰਾਂ ਦੋਸਤਾਂ ਵਾਸਤੇ, ਗੁਰਦੁਆਰੇ ਵਾਸਤੇ।
ਅੱਛਾ। ਖੁਸ਼ ਹੈ, ਖੁਸ਼ ਹੈ ਸਰਦਾਰ ਜੀ, ਸਰਦਾਰ ਜੀ ਖੁਸ਼ ਹੋ? ਸਤਿ ਸ੍ਰੀ ਅਕਾਲ ਜੀ। ਕੀ ਨਾਮ ਆਪਣਾ ਜੀ?
ਪਰਮਜੀਤ ਕੌਰ।
ਪਰਮਜੀਤ ਕੌਰ। ਤੇ ਤੁਹਾਡੇ ਨਾਲ ਹੋਰ ਕਿਹੜਾ ਕਿਹੜਾ ਹੈ ਘਰ ਦੇ ਪਰਿਵਾਰ?
ਬੇਟਾ ਵੇ, ਬੇਟੀ ਹੈ।
ਤੁਸੀਂ ਪਰਿਵਾਰ ਦੇ? ਤੁਹਾਡਾ ਨਾਂ ਕੀ?
ਭੈਣ ਹੈ ਛੋਟੀ।
ਅੱਛਾ ਅੱਛਾ, ਚਲੋ ਉਹਨਾਂ ਨੂੰ ਬਾਅਦ ਚ ਥੋੜੇ ਕਰ ਲਓ। ਤੇ ਆਪਣਾ ਪਹਿਲੀ ਵਾਰ ਆਉਣਾ ਹੋਇਆ ਜੀ?
ਹਾਂਜੀ, ਬਹੁਤ ਖੁਸ਼ਕਿਸਮਤ ਹਾਂ, ਪਹਿਲੀ ਵਾਰ।
ਅੱਛਾ ਅੱਛਾ, ਕਿਵੇਂ ਦਾ ਲੱਗਾ ਤੁਸੀਂ ਪਹਿਲੀ ਦਫਾ ਆਏ?
ਬਹੁਤ ਅੱਛਾ, ਬਹੁਤ ਅੱਛਾ। ਇੱਥੇ ਲੋਕਾਂ ਦੀ ਮਹਿਮਾਨ ਨਵਾਜ਼ੀ ਬੜੀ ਅੱਛੀ।
ਅੱਛਾ ਅੱਛਾ, ਤੇ ਆਪਣਾ ਜਦੋਂ ਤੁਸੀਂ ਆਏ ਸੋ ਵਾਘੇ ਬਾਰਡਰ, ਉੱਥੇ ਸਵਾਗਤ ਵੀ ਸਹੀ ਹੋਇਆ ਤੁਹਾਡਾ?
ਹਾਂਜੀ।
ਖੁਸ਼ ਜੇ ਤੁਸੀਂ?
ਹਾਂਜੀ।
ਅੱਛਾ ਅੱਛਾ, ਆਪਣਾ ਤੁਹਾਡਾ ਭਲਾ ਪਹਿਲਾਂ ਜਿਹੜਾ ਪਿਛੋਕੜ ਤੁਹਾਡਾ 47 ਤੋਂ ਪਹਿਲਾਂ ਦਾ ਇੱਧਰ ਦਾ ਕਿ ਉੱਧਰ ਦੇ ਤੁਹਾਡੇ?
ਇੱਧਰ ਦਾ।
ਕਿੱਥੋਂ?
47 ਪਹਿਲੇ ਇੱਧਰ ਸਨ।
ਅੱਛਾ, ਪਿੰਡੀ ਦੇ ਤੁਸੀਂ। ਉੱਥੋਂ ਕੌਣ ਗਏ ਤੁਹਾਡੇ ਬਾਪੂ ਦਾ?
ਸਾਡੇ ਸਹੁਰਾ ਸਾਹਿਬ ਗਏ ਸੀ ਔਰ ਸਾਡੇ ਜਿਹੜੇ ਦਾਦੇ ਸੀ, ਉਹ ਗਏ ਨੇ ਇੱਥੋਂ ਹਰਨਾਲ ਤੋਂ।
ਅੱਛਾ ਅੱਛਾ।
ਹਾਂ, ਮਟੌਰ।
ਹੂੰ ਹੂੰ ਹੂੰ।
ਇਹ ਨਾ ਜਿਹੜੇ ਸਾਡੇ ਦਾਦਕੇ ਇੱਥੋਂ ਗਏ, ਨਾਨਕੇ ਜ਼ਿਲ੍ਹਾ ਹਜ਼ਾਰਾ, ਹਰੀਪੁਰ ਹਜ਼ਾਰਾ।
ਹਰੀਪੁਰ ਹਜ਼ਾਰੇ ਤੋਂ। ਅੱਛਾ ਅੱਛਾ।
ਸਾਡੇ ਭੂਆ ਜੀ, ਇਹਨਾਂ ਦੇ ਭੂਆ ਜੀ ਅਜੇ ਹੈਗੇ ਨੇ, ਮੇਰੀ ਨਨਾਣ, 85 ਦੇ ਨੇ। ਉਹ ਕਾਫੀ ਜਾਣਦੇ ਨੇ ਰਾਵਲਪਿੰਡੀ ਬਾਰੇ।
ਅੱਛਾ।
ਸਾਡੇ ਸਹੁਰਾ ਸਾਹਿਬ ਸੀ ਅਵਤਾਰ ਸਿੰਘ, ਉੱਥੇ ਕੂਚਾ ਭਾਈ ਮੰਨਾ ਸਿੰਘ। ਅੱਛਾ। ਉੱਥੇ ਰਹਿੰਦੇ ਸੀ।
ਤੇ ਉੱਥੇ ਆਪਣਾ ਪਿੰਡ ਕਿਹੜਾ?
ਕੂਚਾ ਭਾਈ ਮੰਨਾ ਸਿੰਘ ਖਾਸ ਰਾਵਲਪਿੰਡੀ।
ਅੱਛਾ, ਇਹ ਤੇ ਇੱਧਰ ਦਾ ਹੋ ਗਿਆ। ਹੁਣ ਤੁਸੀਂ ਜਿੱਥੇ ਉੱਥੇ ਰਹਿ ਰਹੇ?
ਉੱਥੇ ਫਰੀਦਾਬਾਦ।
ਸ਼ਹਿਰ?
ਫਰੀਦਾਬਾਦ ਦਿੱਲੀ ਦੇ ਨਾਲ ਬਿਲਕੁਲ।
ਨਹੀਂ ਨਹੀਂ, ਸ਼ਹਿਰ ਹੈ ਜਾਂ ਪਿੰਡ ਚ ਕਿੱਧਰ ਹੈ?
ਸ਼ਹਿਰ, ਸ਼ਹਿਰ।
ਸ਼ਹਿਰ ਚ ਰਹਿ ਰਹੇ ਤੁਸੀਂ?
19 ਬਹੁਤ ਜ਼ਿਆਦਾ, ਬਹੁਤ ਅੱਛੇ ਮੁਸਲਮਾਨ।
ਉੱਥੇ ਮੁਸਲਮਾਨ ਵੀ ਹੈ ਕੋਈ ਲੱਗਦਾ? ਅੱਛਾ ਮਾਤਾ ਜੀ, ਅਕਸਰ ਜਿਹੜੀ ਲੇਡੀਜ਼ ਹੁੰਦੀਆਂ ਨਾ, ਉਹ ਸੱਚ ਬੋਲਦੀ, ਝੂਠ ਨਹੀਂ ਬੋਲਦੀਆਂ ਹੈ। ਤੇ ਉੱਥੇ ਤੁਹਾਡਾ ਮੁਸਲਮਾਨਾਂ ਨਾਲ ਕਿਵੇਂ ਦਾ ਰਵੱਈਆ?
ਬਹੁਤ ਅੱਛਾ, ਬਹੁਤ ਅੱਛਾ। ਅੱਛਾ। ਸਾਡਾ ਤਰਖਾਣ ਹੈ ਜਿਹੜਾ ਫਰਨੀਚਰ ਬਣਾਉਂਦਾ, ਮੁਸਲਮਾਨ ਹੈ। ਅੱਛਾ। ਪੱਕਾ ਮੁਸਲਮਾਨ ਹੈ, ਪਹਿਲੇ ਦਾੜ੍ਹੀ ਦੂੜ੍ਹੀ ਨਹੀਂ ਰੱਖਦਾ ਸੀ। ਅੱਛਾ। ਇਹਨਾਂ ਨੂੰ ਦੇਖ ਕੇ ਰੱਖਣੀ ਸ਼ੁਰੂ ਹੋ ਗਈ।
ਅੱਛਾ ਜੀ।
صحیح ورتوں ورتوں۔
ہاں ہاں، بہت۔
اسیں سننے کہ اودھر کتے نہ کتے نا ہندو جیہڑے نیں اوہ دھکا کردے نیں سکھاں نال، مسلمان ہے؟
پرسنل پرسنل دشمنی ہوندی اے، باقی کوئی
اچھا، اونج کوئی نہیں، مذہبی دھرم تے کوئی نہیں مسئلہ اے۔ اچھا، صحیح وسوں پیار محبت۔
سکھاں نال تے بہت پیار نال رہندے نیں۔ ਜਦੋਂ ਗੁਰੂ ਨਾਨਕ ਦੇਵ ਦਾ ਗੁਰਪੁਰਬ ਆਂਦਾ اے، اک ਨੰਬਰ ਵੱਡਾ ਗੁਰਦੁਆਰਾ اے۔
ہاں جی، ہاں جی۔ ہاں جی، ہاں جی۔
اوتھے خوب اوہ لنگر بنا ਕੇ ਖੜੇ ਹੋ ਜਾਂਦੇ۔
اچھا جی۔
ਮੁਸਲਮਾਨ۔
ایتھے وی جدوں تہاڈا گرپورب آؤندا نا، تسیں تاں آئے پہلی دفعہ، اسیں کوریج کرنے آں۔ ایتھے مسلمان وی جیہڑے پرشاد لے کے کھلوتے نیں بہت زیادہ۔ اور جو ساڈے روزے آندے رمضان، آہ جیہڑا ہن گزریا روزہ، تے ایتھوں دے جیہڑے پاکستانی سکھ نیں اوہ روزے کھلواندے نیں۔
کھلواندے نیں۔
ایتھے وی بڑا بڑا
دیکھدے آں اسیں اج کل تے اوہ تہاڈے سیریل آندے نیں نا، پاکستان دے، بڑے شوق نال تن تن چار چار اکٹھے دیکھدے آں۔
ہاں جی، ہاں جی۔ ہاں جی، ہاں جی۔ اچھا جی۔
بڑے اچھے لگدے۔
اچھا، اچھا۔
ڈریس اپ اچھی، کاسٹیوم اچھے نیں، جیولری اچھی اے اور واردات وی اچھی اے۔
اچھا، اچھا۔ ایتھے ساڈے جیہڑی لیڈیز نیں، اوہناں نوں انڈین جیولری بڑی پسند اے۔ اسیں جگہ جگہ سرداراں کول لایا ہویا۔
نہیں، ساڈے وی اوتھے مسلم جیولری، مسلم کپڑے ایتھوں پٹیالے توں خریدے، امرتسر توں وی خریدے آ۔ اور اسیں جدوں اوتھے میلہ لگدا، کیہڑا میلہ لگدا فریدآباد؟ سورج کنڈ میلہ لگدا، پاکستان توں سوٹ آندے نیں، خوب خریددے آ۔
اچھا، پاکستان وی تاں مسلمان جاندیاں نیں اوس چیزاں نوں؟
ہاں جی، ہاں جی، کدھروں جاندے ہونے اوہ۔
ہاں جی، ہاں جی، کدھروں جاندے نیں۔ اچھا، اچھا۔ تے کی سوچ کے تسیں ویزا اپلائی ਕੀਤਾ سی؟
بہت اچھا۔ ایہہ سوچ کے کہ اک واری اپنے بزرگاں دی ਜਗ੍ਹਾ ਦੇਖ ਕੇ ਆਈਏ۔ اچھا۔ اسیں سیریل دیکھنے آں، اینے اچھے لوک نیں، اینا اچھا امپیکٹ اے، امپریشن اے، چلو دیکھ کے آئیے۔ نال اسیں ایتھے ਪਹਿਲੀ واری آئے، ہن ساڈی عمر ہو گئی اے، پਤਾ نہیں مڑ کے جیواں گے۔
جینا کہ زندگی دا منٹ دا پتا۔
اک واری اچھا اے۔ ہاں، اک
اچھا، ویڈیو دیکھ دیکھ کے تہاڈا دل کردا، من چ آیا کہ میں وی جاواں۔
بہت، اسیں تے پنج چھ واری ٹرائی کیتا، اک واری ایہنوں ویزا نہیں ملیا۔ اچھا۔ اک واری ایہنوں ویزا مل گیا تے چھٹی نہیں ملی، رہ گئے روندے کرلاندے، گھر ای بیٹھ گئے۔
ہن جنے اپلائی کیتے ساریاں نوں لگ گیا؟
ہاں جی، ایتکی بڑا ویزا۔
ایتکاں بہت ڈبل لگا ساڈی حکومت۔ تے تہاڈی حکومت نوں چاہیدا نا، تہانوں ویکھو ساڈے مسلماناں دی درگاہواں بڑیاں نیں۔
اسیں جا کے اسیں آواز چکاں گے، ہن تہانوں ویزا ملے گا۔
ساڈا وی انج ای دل کردا وی
اسیں اپنی SGPC نوں کہواں گے کہ کسے طریقے تہاڈا ویزا لگے۔
تے جدوں تسیں اودھروں آئے، کوئی من چ تے ہے سی نا پاکستان میں کی کجھ خریدنا اے، کیویں دا اے؟
بہت کپڑے خریدن ای آئے آں اسیں لاہور۔
لاہور پھرن نوں دل کردا؟
ہاں جی۔
گھمو گے لاہور؟ ہاں۔ تہانوں کھلی چھٹی ہونی اے تے لاہور جنا مرضی گھم آئے۔
بہت گھماں گے۔ اسیں ایتھوں وی خرید رہے آں پچھوں دی۔
ہاں، ہاں۔ کی شے خریدنا؟
گوالمنڈی جاواں گے، انارکلی۔
ہاں، ہاں۔ پورے لاہور چ جتھے مرضی کوئی گھم سکدا، کھلی چھٹی اے، کوئی تہانوں پابندی نہیں اوتھے ہونی۔
اسیں گھماں گے۔ میرا بڑا دل اے، اوہ خدا بخش لائبریری دیکھن دا بڑا دل اے۔
کی شے؟
خدا بخش لائبریری۔
اچھا، اچھا۔
بڑا دل اے۔
اوتھے اسیں جے تہاڈی ملاقات ہوئی، تہانوں ਲੈ کے جاواں گے۔
ٹھیک۔
گھماواں گے تہانوں۔
اسیں نا پرسنل
اور کوئی رکشے والیاں تہانوں زیادہ کرایہ نہیں دین دیندے نیں، کوئی ماردے نیں تاں ساڈے توں بڑے چلدے نیں۔
ویرا کمان والا۔
ہاں، ہاں۔
اوہ وی تے ساڈے واسطے، گرو نانک دے واسطے جیندے نیں۔
ماتا جی، تسیں لاہور جدوں جاؤ گے، لاہوری اینا کو پیار کردے، تسیں ایموشنل ہووو گے ویکھ اینے مسلمان تہانوں پیار کردے، تسیں لاہور جانا ای نہیں گا۔
سانوں پتا اے۔ سانوں پتا۔
ہاں جی، ہاں جی۔
ساڈا تاں بہت دل کردا، اسیں کہندے آں، کوئی کہندا نا، تسیں پردھان منتری بنو گے، پہلے کی کرو گے؟ میں کہیا، میں گیٹ کھول داں گی بچے، کھلا ہو جاؤ۔
ہاں، بالکل۔
ہن تاں بڑا کوریڈور کھلیا، بڑا اگے نالوں سہولتاں ہو گئیاں، ایتھوں تسیں جا کے
اسیں تاں
ہاں جی، ہاں جی۔
عمران خان دے بہت فین آں کہ اوہنے اینا کھل دلی دکھائی۔
ہاں جی، ہاں جی۔
اور ਖੋਲ੍ਹ ਦਿੱتا ਕੋਰੀਡੋਰ।
ہاں جی۔
ਮੈਂ ਤੇ ਆਪਣੇ ਗੁਰਦੁਆਰੇ ਕਥਾਵਾਚਕ ਹਾਂ।
ہاں جی۔
ਆਪਣੇ ਗੁਰਦੁਆਰੇ ਦੀ ਸੈਕਿੰਡ ਪ੍ਰਧਾਨ ਹਾਂ। ਮੈਂ ਉੱਥੇ ਹੀ ਉਹ ਕਹਿੰਦੀ ਹਾਂ, ਮੈਂ ਕਹਿੰਦੀ ਹਾਂ ਜੋ ਕਿਸੇ ਧਰਮ ਵਿੱਚ ਬੰਦਾ ਚੰਗਾ ਹੈ, ਉਹਨੂੰ ਉਛਾਲਣਾ ਚਾਹੀਦਾ ਹੈ। ਤੇ ਉਹਨਾਂ ਨੇ ਕੋਰੀਡੋਰ ਖੋਲ੍ਹਿਆ, ਸਾਡਾ ਉਸ ਵਾਸਤੇ ਸਵਰਗ ਬਣ ਗਿਆ। ਇੱਕ ਵਾਰੀ ਪਾਕਿਸਤਾਨ ਦੀ ਮਿੱਟੀ ਜਿੱਥੋਂ ਸਾਡੇ ਬਜ਼ੁਰਗ ਰੋਂਦੇ ਗਏ ਸੀ।
ਇੰਜ ਹੀ ਹੈ।
ਹੈਂ, ਇੰਨੇ ਤਰਸਦੇ ਜਾ ਕੇ ਵੀ ਰੋਂਦੇ ਨੇ।
ਵੀਜ਼ਾ ਨਹੀਂ ਲੱਗ ਸਕਦਾ, ਆ ਨਹੀਂ।
ਦੇਖੋ, ਪਾਰਟੀਸ਼ਨ ਹੋਇਆ, ਕਿੰਨੇ ਝੇਲਿਆ? ਅਸੀਂ ਝੇਲਿਆ, ਗੁਰਦੁਆਰੇ ਸਾਡੇ ਇੱਥੇ ਰਹਿ ਗਏ।
ਹਾਂ ਜੀ, ਹਾਂ ਜੀ, ਬਿਲਕੁਲ।
ਹੈਂ, ਔਰ ਸਾਡੀਆਂ ਜ਼ਮੀਨਾਂ ਜਾਇਦਾਦਾਂ ਸਭ ਕੁਝ ਇੱਥੇ ਰਹਿ ਗਿਆ। ਅਸੀਂ 50 ਸਾਲ ਕਿੰਨਾ ਰਗੜਾ ਖਾਧਾ।
ਬਿਲਕੁਲ, ਬਿਲਕੁਲ।
ਜੇ ਅਸੀਂ ਇੱਥੇ ਹੁੰਦੇ, ਸਾਨੂੰ ਰਗੜਾ ਨਾ ਪੈਂਦਾ ਨਾ।
ਹਾਂ ਜੀ, ਹਾਂ ਜੀ। ਬਹੁਤ ਜ਼ਿਆਦਾ ਇੱਥੇ ਹੈ ਨੇ ਜੀ ਤੁਹਾਡੇ ਧਾਰਮਿਕ ਸਥਾਨ, ਯਾਨੀ ਗੁਰਦੁਆਰੇ ਸਾਹਿਬ ਬਹੁਤ ਜ਼ਿਆਦਾ ਨੇ ਇੱਥੇ। 47 ਤੋਂ ਪਹਿਲਾਂ ਜਿਹੜੇ ਕਈ ਬਰਬਾਦ ਹੋ ਗਏ, ਤਾਂ ਮਸਜਿਦਾਂ ਰਹਿ ਗਈਆਂ, ਕਿਉਂਕਿ ਵੇਖੋ ਜਿੱਥੇ ਕੋਈ ਰਹਿੰਦਾ ਨਾ ਹੋਵੇ, ਜ਼ਾਹਿਰ ਬਾਤ ਹੈ ਫਿਰ ਉਹ ਉੱਥੇ ਬੇਆਬਾਦ ਹੋ ਜਾਂਦੀ ਸੀ।
ਕਸਮ ਜ਼ਮੀਨ ਨਾਲ ਜੁੜਿਆ ਹੁੰਦਾ।
ਹਾਂ ਜੀ, ਹਾਂ ਜੀ।
ਸੋ ਇਸ ਕਰਕੇ
ਤੁਹਾਡਾ, ਫੜੋ ਜੀ, ਮੇਰੀ ਬਾਂਹ ਥੱਕ ਗਈ ਆ।
ਸੌਰੀ ਜੀ, ਮੈਂ ਦੁਬਾਰਾ।
ਕੋਈ ਗੱਲ ਨਹੀਂ ਮਾਤਾ ਜੀ, ਕੋਈ ਨਹੀਂ। ਤੁਸੀਂ ਸਾਡੇ ਮਹਿਮਾਨ ਆ, ਮਹਿਮਾਨਾਂ ਦੀ ਅਸੀਂ ਕਰਨੀ ਕਿ ਤੁਹਾਡੀ ਸੇਵਾ ਤੁਸੀਂ ਕਰਨੀ।
ਮਿਹਰਬਾਨੀ।
ਤੇ ਤੁਹਾਡਾ ਕੀ ਦਿਲ ਕਰਦਾ, ਮਤਲਬ ਖਰੀਦਣ ਨੂੰ ਕੀ ਦਿਲ ਕਰਦਾ?
ਸਾਡਾ ਦਿਲ ਕੱਪੜੇ ਖਰੀਦਣ ਨੂੰ ਕਰਦਾ ਹੈ।
ਆਪਣੇ?
ਹਾਂ, ਆਪਣੇ ਵੀ, ਕੁਰਤੇ ਵੀ, ਘਰ ਵਾਲਿਆਂ ਵਾਸਤੇ, ਆਪਣੇ ਯਾਰਾਂ ਦੋਸਤਾਂ ਵਾਸਤੇ, ਗੁਰਦੁਆਰੇ ਵਾਸਤੇ, ਇਹਨਾਂ ਬੱਚਿਆਂ ਵਾਸਤੇ, ਆਪਣੇ ਦੋਸਤਾਂ ਯਾਰਾਂ ਵਾਸਤੇ।
ਅੱਛਾ, ਅੱਛਾ। ਅੱਛਾ, ਅੱਛਾ।
ਕੱਪੜੇ ਖਰੀਦਣੇ।
ਹਾਂ, ਹਾਂ। ਉਹ ਸਾਡੇ ਤੇ ਜਿੰਨੇ ਤੁਹਾਡੇ ਤੋਂ ਆਉਂਦੇ ਨੇ ਯਾਤਰੀ, ਜਿੰਨੇ ਵੀ ਆਉਂਦੇ ਨੇ, ਤੁਹਾਡੇ ਉੱਥੋਂ ਇੰਡੀਆ 'ਚ ਹੋ ਗਏ, ਅਦਰ ਕੰਟਰੀ ਜਿੱਥੋਂ ਵੀ ਆਉਂਦੇ ਨੇ, ਤੇ ਉਹ ਬੋਸਕੀ ਬਹੁਤ ਜ਼ਿਆਦਾ ਖਰੀਦਦੇ। ਤੁਹਾਨੂੰ ਸੁਣਿਆ ਤੁਸੀਂ ਬੋਸਕੀ?
ਸਾਨੂੰ ਨਹੀਂ ਪਤਾ।
ਆਹ ਮਰਦਾਂ ਦੀ ਹੁੰਦੀ ਬੋਸਕੀ।
ਅੱਛਾ।
ਉਹ ਬਹੁਤ ਜ਼ਿਆਦਾ ਮਸ਼ਹੂਰ ਹੈ ਲਾਹੌਰ।
ਦੇਖਾਂਗੇ ਫਿਰ।
ਹਾਂ, ਹਾਂ।
ਅਸੀਂ ਤੇ
ਹੋਰ ਕੀ ਕੀ ਵੇਖਣਾ ਲਾਹੌਰ ਦਾ? ਇੱਕ ਤੁਸੀਂ ਉਹ ਲਾਇਬ੍ਰੇਰੀ ਦੱਸੀ ਨਾ।
ਲੋਕਾਂ ਨੇ ਖੁਦਾ ਬਖਸ਼ ਲਾਇਬ੍ਰੇਰੀ, ਹਾਂ ਜੀ। ਬਾਕੀ ਗੁਰਦੁਆਰੇ ਦੇਖਾਂਗੇ।
ਗੁਰਦੁਆਰਾ ਸਾਹਿਬ
ਤੇ ਮਹਾਰਾਜਾ ਰਣਜੀਤ ਸਿੰਘ ਦੀ ਕਬਰ ਦੇਖਾਂਗੇ।
ਹਾਂ।
ਹੋਰ ਜੋ ਵੀ ਭਾਂਡੇ ਵੀ ਖਰੀਦਾਂਗੇ।
ਅੱਛਾ ਜੀ।
ਭਾਂਡੇ ਵੀ ਲੋਕਾਂ ਨੇ ਕਿਹਾ ਕਿ ਬੜੇ ਪੈਸੇ ਦਿੱਤੇ ਗੁਰਦੁਆਰੇ ਚੜ੍ਹਾਉਣ ਵਾਸਤੇ।
ਅੱਛਾ, ਅੱਛਾ।
ਕਾਫੀ ਸਾਰੇ ਪੈਸੇ ਦਿੱਤੇ।
ਸਹੀ, ਸਹੀ। ਤੇ ਕੋਈ ਨਵੀਂ ਜਨਰੇਸ਼ਨ ਪੈਗਾਮ ਉੱਧਰ ਵਾਲਿਆਂ ਨੂੰ ਜਾਂ ਇੱਧਰ ਵਾਲਿਆਂ ਨੂੰ, ਬੱਚਿਆਂ ਨੂੰ?
ਇਹੋ ਹੀ ਕਿ ਅਗਲੀ ਜਨਰੇਸ਼ਨ ਖੁੱਲ੍ਹਾ ਸੋਚੇ, ਹਾਂ ਜੀ। ਹਿੰਦੁਸਤਾਨ ਪਾਕਿਸਤਾਨ ਇੱਕ ਹੋ ਜਾਏ।
ਕਦੇ ਇਕੱਠੇ ਵਸਦੇ ਹਾਂ, ਚਲੋ ਹੁਣ ਵੀ ਦਿਲਾਂ 'ਚ ਤੇ ਨਹੀਂ ਨਾ ਹੈਗੀ ਦਰਾੜ, ਤਾਰਾਂ ਵੱਜਦੀਆਂ ਮਾਤਾ ਜੀ, ਕੋਈ ਨਹੀਂ ਗੱਲ। ਦਿਲ ਤੇ ਜੁੜੇ ਰੱਖੋ।
ਸਭ ਕੁਝ ਹੋ ਸਕਦਾ।
ਮੈਂ ਤੁਹਾਨੂੰ ਨਹੀਂ ਜਾਣਦਾ, ਤੁਸੀਂ ਮੈਨੂੰ ਜਾਣਦੇ, ਕਿੰਨੇ ਪਿਆਰ
ਨਹੀਂ, ਖੁਦਾ ਚਾਹੇ ਤੇ ਸਭ ਕੁਝ ਹੋ ਸਕਦਾ ਹੈ, ਤੇ ਇਹ ਕਿਹੜੀ ਵੱਡੀ ਗੱਲ ਹੈ ਉਹਦੇ ਵਾਸਤੇ।
ਹਾਂ ਜੀ, ਹਾਂ ਜੀ।
ਇੱਕ ਹੋ ਜਾਣਾ।
ਹਾਂ ਜੀ। ਤੇ ਫੁੱਲ ਪਿਆਰ ਮੁਹੱਬਤ ਤੁਹਾਨੂੰ ਫਿਰ ਮਿਲਦਾ ਰਹੇ।
ਬਿਲਕੁਲ, ਸੱਚੇ ਦਿਲ ਤੋਂ ਅਰਦਾਸ ਹੈ ਕਿ ਅਸੀਂ ਸਾਰੇ ਉਸੇ ਤਰ੍ਹਾਂ ਉਹ ਭਾਈਚਾਰਾ ਜੋ ਸਾਡੇ ਦਾਦਕਿਆਂ ਦਾ ਸੀ, ਪੁਰਾਣਿਆਂ ਦਾ, ਉਹ ਦੁਬਾਰਾ ਹੋ ਜਾਏ।
ਬਾਹਰ ਵੀ।
ਵਧੀਆ ਵੀਡੀਓ ਸੀ, ਮੈਂ ਕਹਿੰਦਾ ਵਾਂ।
ਅੱਛਾ, ਇਹ ਜਨਮ ਦਿਨ ਆ, ਸਮਝ ਲਓ ਕਿ 325, 26, ਹਾਂ, 326ਵਾਂ ਜਿਹੜਾ ਨਾ ਐਸ ਸਾਲ ਜਿਹੜਾ ਮਨਵਾਇਆ ਗਿਆ ਵਾ, ਤੇ 326 ਸਾਲ ਹੋ ਗਏ ਵਿਸਾਖੀ ਦੇ ਮੇਲੇ ਨੂੰ ਕਰਦੇ ਹੋਏ।
326 ਸਾਲ।
326 ਸਾਲ ਹੋ ਗਏ। ਆਹ 326ਵਾਂ ਜਿਹੜਾ ਨਾ ਮੇਲਾ ਲੱਗ ਰਿਹਾ ਵਾ ਵਿਸਾਖੀ ਦਾ। ਹੁਣ ਬਿਲਕੁਲ ਸਹੀ ਗੱਲ ਇਹਨਾਂ ਕੀਤੀ ਸੀ ਕਿ ਇਹ ਮੇਲਾ ਰੱਖਿਆ ਗਿਆ ਹੈ ਵਾਢੀ ਤੋਂ।
ਜਦੋਂ ਕਣਕਾਂ ਪੱਕ ਜਾਂਦੀਆਂ ਨੇ ਨਾ, ਕਣਕ ਦੀ ਵਾਢੀ ਹੁੰਦੀ ਆ, ਸੋ ਉਸ ਚੀਜ਼ ਦੇ ਉੱਪਰੋਂ ਜਿਹੜਾ ਵਿਸਾਖੀ ਦਾ ਮੇਲਾ ਜਿਹੜਾ ਰੱਖਿਆ ਗਿਆ, 326ਵਾਂ ਸਾਲ ਆ ਕਿ ਇਹ ਚੱਲ ਰਿਹਾ ਵਾ ਤੇ ਅੱਜ ਵੀ ਕਾਇਮ ਦਾਇਮ ਵਾ। ਇਹ ਇੱਕ ਸਾਡੇ I think Pakistani ਵੀਰੇ ਨੇ ਜਿਹੜਾ ਨਾ ਇੱਕ ਫੈਮਿਲੀ ਦਾ ਇੰਟਰਵਿਊ ਲਿਆ ਵਾ।
ਇੰਟਰਵਿਊ ਹੋਇਆ ਸੀ।
ਤੇ ਉਹ
ਨਨਕਾਣਾ ਸਾਹਿਬ ਆਏ ਨੇ, ਕੀ ਨਾਮ ਹੈ, ਉੱਥੇ ਵਿਸਾਖੀ ਦਾ ਮੇਲਾ celebrate ਕਰਨ।
ਇਜ਼ਹਾਰ ਆਪਣਾ ਕਰ ਰਹੇ ਨੇ ਕਿ ਕਿਸ ਤਰ੍ਹਾਂ ਉਹ ਕਹਿ ਰਹੇ ਨੇ ਅਸੀਂ ਆਏ ਆਂ ਤੇ ਸਾਡਾ ਮਿਹਰਬਾਨੀ ਹੈ, ਤੁਹਾਡਾ ਸ਼ੁਕਰੀਆ ਵਾ। ਔਰ ਅਸੀਂ ਲਾਹੌਰ ਵੀ ਜਾਵਾਂਗੇ। ਭਾਈ ਵੀਰੇ ਦੀ ਜਿਹੜੀ ਫਰਮਾਇਸ਼ ਸੀ ਕਿ ਉਹ ਕਿਹੜਾ ਅਨਾਰਕਲੀ?
ਅਨਾਰਕਲੀ ਬਾਜ਼ਾਰ ਬੜਾ ਮਸ਼ਹੂਰ।
ਜਿਹੜਾ ਲਾਹੌਰ ਜਾਏਗਾ ਉਹ ਅਨਾਰਕਲੀ ਨਾ ਵੇਖ ਕੇ ਆਵੇ ਤੇ ਫਿਰ ਮਜ਼ਾ ਨਹੀਂ ਆਉਂਦਾ।
ਦਰਬਾਰ ਨਾਲ, ਦਾਤਾ ਸਾਹਿਬ ਦਾ
ਤੇ ਜਿਵੇਂ ਉਹਨਾਂ ਨੇ ਗੱਲਬਾਤ ਕੀਤੀ, ਕਹਿੰਦੀ ਕੀ ਲੈ ਕੇ ਜਾਓਗੇ? ਕਹਿੰਦੀ ਇੱਧਰੋਂ ਕੁੜਤੇ, ਮਤਲਬ ਕਿ ਯਾਰਾਂ ਦੋਸਤਾਂ ਵਾਸਤੇ। ਉਹ ਕਹਿੰਦਾ ਇੱਧਰ, ਮਤਲਬ ਉਹਨਾਂ ਨੂੰ ਬੋਸਕੀ ਦਾ ਨਹੀਂ ਪਤਾ, ਆਪਣੇ ਇੱਧਰ ਜ਼ਿਆਦਾਤਰ ਲੋਕ
ਬੋਸਕੀ ਕਹਿੰਦੇ।
ਉਹਨਾਂ ਨੇ ਬੋਸਕੀ, ਉਹਨਾਂ ਨੇ ਜ਼ਿਕਰ ਕੀਤਾ ਤਾਂ ਹੈਗਾ ਬੋਸਕੀ ਦਾ ਕੀ ਨਾਮ ਹੈ।
ਤੇ ਉਹ ਭਾਈ ਨੇ ਕਿਹਾ ਕਿ ਬੋਸਕੀ ਮਰਦਾਂ ਵਾਸਤੇ ਹੁੰਦੀ ਏ ਤੇ ਜ਼ਿਆਦਾਤਰ ਜੇਹੜੇ ਜਵਾਨ ਨੇ ਪਸੰਦ ਕਰਦੇ ਨੇ, ਯੰਗ ਜਨਰੇਸ਼ਨ ਜਿਹੜੀ ਹੈ ਨਾ, ਬਹੁਤ ਅੱਛਾ ਕਪੜਾ ਹੁੰਦਾ ਹੈ।
ਅਸਲ ਉਹਦੀ ਇੱਕ ਵਜ੍ਹਾ ਭਲਾ ਕੀ ਹੈ, ਦੇਖੋ ਨਾ ਕਿ ਉਹ ਸਟਿਲ ਇੱਕ ਫੈਮਿਲੀ ਦੇ ਕੋਲ ਰੁਕੇ ਨੇ ਇੰਟਰਵਿਊ ਲੈਣ ਵਾਸਤੇ, ਉਹਨਾਂ ਦਾ ਹੀ ਲੈ ਰਹੇ ਨੇ। ਅਸਲ ਜਦ ਅਸੀਂ ਓਥੇ ਗਏ ਨਾ ਕਰਤਾਰਪੁਰ ਦਰਬਾਰ ਸਾਹਿਬ ਵੀ, ਤੁਸੀਂ ਜਦੋਂ ਅੰਦਰ ਐਂਟਰੀ ਕਰ ਲੈਂਦੇ ਹੋ ਨਾ, ਉੱਥੇ ਮੋਬਾਈਲ ਅਲਾਓ ਨਹੀਂ ਨੇ।
ਸਹੀ ਹੈ।
ਸੋ ਆਪਾਂ ਨੂੰ ਅੰਦਰ ਦਾ ਮਾਹੌਲ ਜਿਹੜਾ ਵੇਖਣ ਨੂੰ ਆ ਨਾ, ਉਹ ਆਪਾਂ ਨੂੰ ਨਹੀਂ ਮਿਲੇਗਾ, ਕਿਉਂਕਿ ਉੱਥੇ ਵੀਡੀਓ ਬਣਾਉਣਾ ਅਲਾਓ ਹੀ ਨਹੀਂ।
ਅਲਾਓ ਨਹੀਂ ਹੈ।
ਸਹੀ
ਹੈ ਨਾ? ਸੋ ਜਿੰਨਾ ਕੁ ਜਿਹਦੇ ਕੋਲ ਹੁੰਦਾ ਨਾ, ਉਹ ਬਾਹਰੋਂ ਹੀ ਕੈਪਚਰ ਕਰਕੇ ਨਾ, ਬਾਹਰੋਂ ਹੀ ਲੋਕਾਂ ਦੇ ਵਿਊ ਲੈ ਕੇ।
ਇਹ ਵੀ ਬਾਹਰ ਹੀ ਬੈਠੇ ਨੇ, ਅੰਦਰ ਨਹੀਂ ਨੇ।
ਬਾਹਰ ਹੀ ਤੇ ਬੈਠੇ ਹੋਏ ਨੇ।
ਉਹਨਾਂ ਦਾ ਵਿਊ ਲੈ ਕੇ ਤੇ ਉਹ ਅਪਲੋਡ ਕਰ ਦਿੰਦੇ, ਕਿਉਂਕਿ ਅੰਦਰ ਜਾ ਕੇ ਅਲਾਓ ਨਹੀਂ ਹੈਗਾ। ਸੋ ਇਸ
ਪਿਕਚਰਸ ਵਗੈਰਾ ਤੁਸੀਂ ਕਲਿੱਕ ਕਰ ਸਕਦੇ ਹੋ, ਲੇਕਿਨ ਵੀਡੀਓ ਬਣਾਉਣਾ ਅਲਾਓ।
ਇੱਕ ਚੀਜ਼ ਮੈਂ ਆਪਣੇ ਵੀਰਾਂ ਨਾਲ ਹੋਰ ਸ਼ੇਅਰ ਕਰਨਾ ਜਾ ਰਿਹਾ ਵਾਂ, ਜਿਵੇਂ ਕਿ ਭਾਈ ਇਮਰਾਨ ਨੇ, ਇਹਨਾਂ ਨੂੰ ਪਤਾ ਨਹੀਂ, ਇਹ ਜਿਹੜਾ ਖਾਲਸਾ ਰਾਜ ਹੈ ਨਾ ਤੇ ਵਿਸਾਖੀ ਦਾ, ਇਹਨਾਂ ਦਾ ਬੜਾ ਮਤਲਬ ਕਿ ਆਪਸ ਦੇ ਵਿੱਚ ਰਿਲੇਸ਼ਨ ਹੈ। ਇਸ ਵਜ੍ਹਾ ਤੋਂ ਇਹ ਨਾ ਗੁਰੂ ਸਾਹਿਬ ਨੇ ਨਾ ਪਹਿਲੇ ਕਿਹਾ ਕਿ ਇੱਕ ਜਗ੍ਹਾ ਤੇ ਮੇਲਾ ਇਕੱਠਾ ਹੋਇਆ ਵਿਸਾਖੀ ਦਾ ਜਿਵੇਂ ਸੀ ਨਾ, ਉਹਨਾਂ ਨੇ ਕਿਹਾ ਕਿ ਨਾ ਮੈਨੂੰ ਪੰਜ ਸਿਰ ਚਾਹੀਦੇ ਨੇ।
ਪੰਜ ਸਿਰ?
ਪੰਜ ਸਿਰ ਚਾਹੀਦੇ ਨੇ।
ਅੱਛਾ।
ਮਤਲਬ ਕਿ ਵੀਰਾ ਦੱਸ ਰਿਹਾ ਸੀਗਾ ਤੇ ਪੰਜ ਬੰਦੇ ਖੜੇ ਹੋ ਗਏ। ਠੀਕ ਆ, ਆਪਣਾ ਸਿਰ ਕਲਮ ਕਰਾਉਣ ਵਾਸਤੇ ਗੁਰੂ ਸਾਹਿਬ ਦੀ ਆਵਾਜ਼ ਤੇ, ਕਿ ਉਹਨਾਂ ਕਿਹਾ ਜਦੋਂ ਮੈਨੂੰ ਪੰਜ ਸਿਰ ਚਾਹੀਦੇ ਨੇ ਨਾ, ਤੇ ਪੰਜ ਬੰਦੇ ਅਲੱਗਾ ਅਲੱਗਾ ਜਿਹੜੇ ਸਨ ਨਾ ਸ਼ਹਿਰਾਂ ਦੇ ਵਿੱਚੋਂ ਜਾਂ ਮਤਲਬ ਕਿ ਜਿਵੇਂ ਹੁਣ ਮੋਸਟਲੀ ਕਿ ਮੇਲੇ ਦੇ ਵਿੱਚੋਂ ਕੋਈ ਵੀ ਪੰਜ ਖਲੋ ਸਕਦੇ ਨੇ, ਉਹ ਪੰਜ ਬੰਦੇ ਖੜੇ ਹੋ ਗਏ ਸਨ ਤੇ ਉਹਨਾਂ ਨੂੰ ਫਿਰ ਉਹ ਜਿਹੜੇ ਪੰਜ ਸਨ, ਉਹਨਾਂ ਨੂੰ ਉਹਨਾਂ ਨੇ ਆਪਣੀ ਚਾਦਰ ਦਿੱਤੀ, ਮਤਲਬ ਕਿ ਕਿਰਪਾਨ ਦਿੱਤੀ। ਜਿਹੜਾ ਵੀ ਹੋਏਗਾ, ਤੁਸੀਂ ਖਾਲਸਾ ਰਾਜ ਦਾ ਵੇਖਿਆ ਹੋਏਗਾ, ਉਹਦੇ ਸਿਰ ਤੇ ਨੀਲੀ ਪਗੜੀ ਹੋਏਗੀ।
ਉਹ ਫਿਰ ਉਹਨਾਂ ਨੇ ਅਲੱਗਾ ਅਲੱਗਾ ਆਪਣੇ ਗੁਰੂ ਨੇ ਆਪਣੀਆਂ ਸ਼ੈਵਾਂ ਪੰਜਾਂ ਬੰਦਿਆਂ ਨੂੰ ਦੇ ਦਿੱਤੀਆਂ।
ਪੰਜਾਂ ਬੰਦਿਆਂ ਨੇ।
ਮਤਲਬ ਉਹਨਾਂ ਚੈੱਕ ਕੀਤਾ ਨਾ ਕਿ ਕਿਹੜਾ ਬਹਾਦਰ ਹੈ, ਕੀ ਨਾਮ ਹੈ, ਕੀ ਨਾਮ।
ਠੀਕ ਹੈ।
ਬਹਾਦਰ ਉੱਥੇ ਪੰਜ ਹੀ ਨਹੀਂ ਸਨ।
ਮਤਲਬ ਸਾਰੇ ਹੈਗੇ ਤੇ ਪਰ ਯਾਰ, ਉਹ ਤੇ ਨਿਕਲ ਆਇਆ।
5000 ਸਿਰ ਨਿਕਲ ਆਇਆ।
ਲੇਕਿਨ ਉਹਦੇ ਵਿੱਚੋਂ ਪੰਜ ਜਿਹੜੇ ਬੰਦੇ ਨਾ ਮੇਨ, ਉਹਨਾਂ ਨੂੰ ਚੀਜ਼ਾਂ ਦਿੱਤੀਆਂ ਗਈਆਂ।
ਉਹ ਸਭ ਤੋਂ ਅੱਗੇ ਆ ਕੇ ਖਲੋ ਗਏ ਹੋਣੇ ਕਿ ਅਸੀਂ
ਹੁਣ ਜਿਹੜਾ ਵੀ ਖਾਲਸਾ ਰਾਜ ਦਾ ਹੋਏਗਾ, ਉਹਦੇ ਸਿਰ ਤੇ ਵੇਖ ਲਓ, ਇੱਕ ਤੇ ਉਹ ਆਪਣੇ ਜਿਵੇਂ ਆਪਾਂ ਕਹਿੰਦੇ ਆਂ
ਉਹ ਕੰਘੀ ਵਗੈਰਾ, ਕੀ ਨਾਮ ਹੈ,
ਬਾਲ ਨਹੀਂ ਕਟਵਾਏਗਾ। ਸਹੀ ਹੈ। ਉਸ ਤੋਂ ਬਾਅਦ ਉਹਦੇ ਕੋਲ ਕੜਾ ਹੋਏਗਾ।
ਕੜਾ, ਕੀ ਨਾਮ ਹੈ?
ਕਿਰਪਾਨ ਹੋਏਗੀ।
ਹਾਂ, ਕਿਰਪਾਨ ਹੋਏਗੀ।
ਠੀਕ ਆ, ਸਿਰ ਤੇ ਮਤਲਬ ਨੀਲੀ ਚਾਦਰ ਹੋਏਗੀ। ਉਹ ਇਹ ਚੀਜ਼ਾਂ ਜਿਹੜਾ ਨਾ, ਇਹ ਜਿਹੜੀ ਵਿਸਾਖੀ ਨੂੰ ਇਸ ਵਜ੍ਹਾ ਤੋਂ ਜਿਹੜਾ ਹੈ ਨਾ ਬੜਾ ਪ੍ਰਮੋਟ ਕੀਤਾ ਜਾਂਦਾ ਹੈ।
ਸਿੱਖ ਰਾਜ ਦੇ ਵਿੱਚ ਜਿਹੜਾ ਹੈਗਾ।
ਔਰ ਅਗਰ ਮੈਂ ਭੁੱਲਾਂ ਨਾ, ਕਿਸੇ ਗੁਰੂ ਦਾ ਚਲਾਇਆ ਹੋਇਆ ਮੇਲਾ ਵਾ ਇਹ ਵੀ, ਠੀਕ ਆ।
ਹਾਂ,
ਤੇ ਹਾਂ, ਤੇ ਉਹਨੂੰ 326, ਅੱਜ 26ਵਾਂ ਜਿਹੜਾ ਜਨਮ ਦਿਨ ਕਹਿ ਲਓ ਕਿ ਇਸ ਤਰ੍ਹਾਂ ਵਿਸਾਖੀ ਰੱਖੇ ਨੂੰ ਇੰਨਾ ਟਾਈਮ ਜਿਹੜਾ ਹੋ ਗਿਆ ਵਾ।
ਬਾਬਾ ਜੀ ਦੱਸਦੇ ਰਹੇ ਨੇ ਕਿ ਨਾ ਕਿਤੇ
ਸੋ ਜਿੰਨਾ ਕੁ ਆਪਾਂ ਨੂੰ ਨੌਲੇਜ ਸੀਗਾ, ਉਸ ਹਿਸਾਬ ਨਾਲ ਆਪਾਂ ਉਹਦੇ ਉੱਪਰ ਗੱਲ ਕਰ ਲਈ, ਲੇਕਿਨ ਹਸਰਤ ਇਹ ਸੀਗੀ ਕਿ ਜਿਹੜਾ ਮੇਲੇ ਦਾ ਅੰਦਰ ਦਾ ਵਿਊ ਆ ਨਾ, ਉਹ ਵੇਖਣ ਨੂੰ ਤੁਹਾਨੂੰ ਮਿਲੇ, ਕਿਉਂਕਿ ਅਸੀਂ ਗਏ ਨਾ ਉੱਥੇ
ਆਏ ਉਹ ਵੇਖਣਾ ਵਾ ਵਾਕ ਵਿੱਚ ਕੀ
ਉਹ ਤੇ ਫਿਰ ਐਵੇਂ ਹੀ ਹੈ। ਆਪਣੇ ਹੁਣ ਜਿਹੜੇ ਵੀਰ ਇਹ ਵੇਖ ਰਹੇ ਨੇ, ਸ਼ਾਇਦ ਕਿਸੇ ਨੇ ਬਣਾਈ ਹੋਈ, ਆਪਾਂ ਨੂੰ ਨਹੀਂ।
ਕੋਈ ਵੀਡੀਓ ਸ਼ੀਡੀਓ ਆਪਾਂ ਸੈਂਡ ਕਰੀ ਕਿ ਹਾਂ
ਮੇ ਵੀ ਕੋਈ ਚੋਰੀ ਚ, ਕਿਉਂਕਿ ਪ੍ਰੋਪਰਲੀ ਉੱਥੇ ਤੁਹਾਨੂੰ ਦੱਸਿਆ ਅਲਾਓ ਨਹੀਂ ਹੈਗਾ, ਜਿਹੜਾ
ਹਾਂ,
ਹਾਂ,
ਵੀਡੀਓ ਬਣਾਉਣਾ ਨਾ ਉਹ ਅਲਾਓ ਨਹੀਂ ਹੈ, ਉਹ ਬਣਾਉਣ ਨਹੀਂ ਦਿੰਦੇ ਉੱਥੇ ਕਿਉਂਕਿ ਸਖਤੀ ਆ, ਠੀਕ ਹੈ।
ਬਿਲਕੁਲ ਐਵੇਂ ਹੀ ਹੈ। ਹਾਂ, ਸਹੀ ਹੈ।
ਸੋ ਉਹਨਾਂ ਦੇ ਆਪਸ ਮਾਮਲੇ ਆਪਣੇ, ਠੀਕ ਹੈ।
ਇੱਧਰ ਤੇ ਬਹੁਤ ਸਖਤੀ ਹੈ, ਸ਼ਾਇਦ ਉੱਧਰ ਵਾਲਾ ਆਪਣਾ ਕੋਈ ਪੰਜਾਬੀ ਵੀਰ ਜਿਹੜਾ ਭਰਾ
ਮੇ ਵੀ ਕਿਸੇ ਕੋਲ ਹੋਵੇ,
ਸ਼ਾਇਦ ਕੋਈ ਆਪਾਂ ਸੈਂਡ ਕਰ ਹੀ
ਸੈਂਡ ਕਰ ਦੇਵੇ।
ਲੇਕਿਨ ਸਰਚ ਮੈਂ ਕੀਤੀ ਹੈ, ਲੇਕਿਨ
ਦੇਵੇ ਕੀ ਨਾਮ ਹੈ।
ਹਾਂ, ਲੇਕਿਨ ਨਹੀਂ ਆਈ।
ਵੀਡੀਓ ਆਪਾਂ ਨੂੰ ਸ਼ੋਅ ਨਹੀਂ ਹੋਈ, ਕਿ ਵੀਡੀਓ ਲੱਭੀ ਨਹੀਂ ਕਿ ਜਿਹੜਾ ਅੰਦਰ ਦਾ ਸਾਨੂੰ ਵਿਊ ਦੇ ਸਕੇ।
ਹਾਂ, ਸ਼ਾਇਦ ਹੋ ਸਕਦਾ ਆਪਣਾ ਕੋਈ ਕਿਸੇ ਵੀਰੇ ਨੇ ਬਣਾਈ ਹੋਵੇ ਤੇ ਉਹ ਆਪਣੇ ਜਿਹੜਾ ਆਪਾਂ ਨੂੰ ਸ਼ੇਅਰ ਕਰ ਦੇਵੇ ਤੇ ਅਸੀਂ ਆਪਾਂ ਉਹਦੇ ਤੇ ਜ਼ਰੂਰ ਰਿਐਕਸ਼ਨ ਦੇਵਾਂਗੇ।
ਉਹ ਫੇਰ ਵੀ ਸਰਚ ਕਰ ਲਵਾਂਗੇ, ਠੀਕ ਹੈ, ਕਿਸੇ ਵੀਰੇ ਕੋਲ ਹਾਂ ਸ਼ੇਅਰ ਕਰ ਦੇਵੇ, ਠੀਕ ਹੈ। ਹਾਂ, ਬਾਕੀ ਜਿਹੜੀ ਮਾਤਾ ਹੋਰਾਂ ਨੇ ਗੱਲ ਕੀਤੀ, ਮਾਂ ਜੀ ਹੋਰਾਂ ਨੇ, ਬੜੀ ਵਧੀਆ ਲੱਗੀ ਕਿ ਜਿਹੜਾ ਕੋਰੀਡੋਰ ਓਪਨ ਹੋਇਆ ਨਾ, ਇਹ ਬੜੀ ਵੱਡੀ ਜਿੱਤ ਸੀ ਸਾਡੇ ਚੜ੍ਹਦੇ ਤੋਂ ਲਹਿੰਦੇ ਪੰਜਾਬ ਦੀ ਜਿਹੜੀ ਨਾ ਬੜੀ ਵੱਡੀ ਜਿੱਤ ਸੀ।
ਬਿਲਕੁਲ। ਪੰਜਾਬ ਤੱਕ
ਔਰ ਇਹ ਜਿੱਤ ਕੌਣ ਦਵਾ ਕੇ ਗਿਆ? ਇਮਰਾਨ ਖਾਨ।
ਇਮਰਾਨ ਖਾਨ।
ਕ੍ਰੈਡਿਟ ਇਮਰਾਨ ਖਾਨ ਨੂੰ ਜਾਂਦਾ।
ਇਮਰਾਨ ਖਾਨ ਨੇ ਜਿਹੜਾ ਕੋਰੀਡੋਰ ਓਪਨ ਕਰਵਾਇਆ, ਉਹਨੇ ਕੀ ਕਿਹਾ? ਉਹਨੇ ਕਿਹਾ ਇਹ ਉਹਨਾਂ ਦੀ ਧਰਤੀ ਆ, ਠੀਕ ਆ ਨਾ, ਉਹਨਾਂ ਦੇ ਗੁਰੂਆਂ ਦੀ ਧਰਤੀ ਆ, ਉਹ ਹਰ ਸ਼ੈ ਪਾਕਿਸਤਾਨ ਦੀ ਧਰਤੀ ਨੂੰ ਮੰਨਦੇ ਨੇ, ਉਹਨਾਂ ਤੋਂ ਇਸ ਧਰਤੀ ਤੋਂ ਅੱਗੇ ਕੁਛ ਨਹੀਂ, ਕਿਉਂਕਿ ਉਹਨਾਂ ਦੀ ਗੁਰੂਆਂ ਦੀ ਦਰਬਾਰ ਸਾਹਿਬ ਬਣਿਆ ਨਨਕਾਣਾ ਸਾਹਿਬ, ਅੱਗੇ ਜਾਓ ਤੁਸੀਂ ਤੇ ਉਹਨਾਂ ਤੋਂ ਜਿਵੇਂ ਅਸੀਂ ਕਹਿੰਦੇ ਆ ਨਾ ਸਾਡਾ ਖਾਨਾ ਕਾਬਾ ਮੱਕਾ ਵਾ, ਉਹਨਾਂ ਦੀਆਂ ਜਿਹੜੀ ਪੁਆਇੰਟ ਨੇ ਉਹ ਇੱਥੇ ਨੇ, ਸਾਡੇ ਪਾਕਿਸਤਾਨ ਦੇ ਵਿੱਚ ਨੇ।
ਬਿਲਕੁਲ ਹਾਂ।
ਸੋ ਇਮਰਾਨ ਖਾਨ ਨੇ ਇਸ ਚੀਜ਼ ਨੂੰ ਵੇਖਦੇ ਹੋਏ ਜਿਹੜਾ ਕੋਰੀਡੋਰ ਨਾ ਓਪਨ ਕਰਵਾ ਦਿੱਤਾ ਸੀ, ਇਸ ਤੋਂ ਪਹਿਲੇ ਇਹ ਚੀਜ਼ ਨਹੀਂ ਸੀ।
ਇਹਦੇ ਵਿੱਚ ਭਾਈ ਜਾਨ ਇਮਰਾਨ ਖਾਨ ਦੇ ਜਿਹੜਾ ਕਰਾਇਆ ਵਾ, ਇਹ ਸਾਰਾ ਕ੍ਰੈਡਿਟ ਜਾਂਦਾ ਸਿੱਧੂ ਨੂੰ। ਸਿੱਧੂ ਨੇ ਬੜਾ ਕੁਛ ਕੀਤਾ ਕਿਉਂਕਿ ਇਮਰਾਨ ਖਾਨ ਉਹ ਕ੍ਰਿਕਟ ਵੀ ਖੇਡਦਾ ਰਿਹਾ ਔਰ
ਹਾਂਜੀ,
ਹਾਂ, ਜੋ ਸਿੱਧੂ ਨੇ ਕਿਹਾ
ਸਿੱਧੂ ਜਿਹੜਾ ਜਿੱਦਾਂ
ਉਹ ਬੜੇ ਅੱਛੇ
ਜਦੋਂ
ਹਾਂ
ਦੋਸਤ ਰਹੇ ਨੇ ਨਾ।
ਅਗਰ ਇਕੱਠੇ ਇਹ ਜਦੋਂ ਕੋਰੀਡੋਰ ਓਪਨ ਹੋਇਆ ਤਾਂ ਉਦੋਂ ਇਕੱਠੇ ਦੋਵੇਂ ਬੈਠੇ ਹੋਏ ਸਨ ਕੀ ਨਾਮ ਹੈ।
ਦੋਸਤ ਫਰੈਂਡ ਹਾਂ, ਇਕੱਠੇ ਦੋਵੇਂ ਸੀਗੇ। ਸਿੱਧੂ ਦਾ ਬੜਾ ਕ੍ਰੈਡਿਟ ਹੈਗਾ।
ਹਾਂ,
ਲੇਕਿਨ ਇੱਕ ਚੀਜ਼ ਹੋਰ ਮਾਤਾ ਜੀ ਨੇ ਵਧੀਆ ਗੱਲ ਕੀਤੀ ਕਿ ਜਿਹੜੀ ਅਗਲੀ ਜਨਰੇਸ਼ਨ ਆ, ਮੈਂ ਉਹਨੂੰ ਕਹਾਂਗਾ ਕਿ ਤੁਸੀਂ ਮਿਲ ਜੁਲ ਕੇ ਰਹੋ, ਇਹਨਾਂ ਦੇ ਵਿੱਚ ਕੁਛ ਨਹੀਂ ਰੱਖਿਆ, ਇਹ ਇਕੱਠਾ ਪੰਜਾਬ ਹੈਗਾ, ਤੁਸੀਂ ਆਓ ਜਾਓ।
ਕੁਛ ਨਹੀਂ ਰੱਖਿਆ ਬਿਲਕੁਲ।
ਨਹੀਂ, ਉਹ
ਤੇ ਇੱਕ ਚੀਜ਼ ਹੋਰ ਉਹਨਾਂ ਨੇ ਕੀਤੀ ਨਾ, ਉਹਨਾਂ ਨੇ ਕਿਹਾ ਕਿ ਐਤਕੀ ਵੇਖੋ ਨਾ ਸਾਨੂੰ ਵੀਜ਼ਾ ਈਜ਼ੀਲੀ ਅਪਲਾਈ ਹੋ ਗਿਆ, ਨਹੀਂ ਤੇ ਅੱਗੇ ਅੱਗੇ ਕਰਦੇ ਹੁੰਦੇ ਸੀ ਕਦੀ ਉਧਰੋਂ ਰਿਜੈਕਟ ਹੋ ਜਾਂਦਾ ਸੀ, ਕਦੀ
ਹਾਂ, ਰਿਜੈਕਟ ਹੋ ਜਾਂਦਾ
ਇਸ ਤਰ੍ਹਾਂ ਤੁਹਾਨੂੰ ਦੱਸਿਆ, ਫਸਟ ਟਾਈਮ ਐਸਾ ਹੋਇਆ ਹੈ ਕਿ 7 7,500 ਜਿਹੜਾ ਵੀਜ਼ਾ ਉਹਨਾਂ ਨੇ ਅਪਲਾਈ ਕਰ ਦਿੱਤਾ।
ਪਾਕਿਸਤਾਨ ਦੀ ਤਰਫੋਂ, ਕਦੀ ਇੰਡੀਆ ਦੀ ਤਰਫੋਂ। ਹਾਂ,
ਅਸਲ ਇੱਕ ਵਜ੍ਹਾ ਇਹ ਹੈ ਨਾ ਕਿ ਉੱਥੋਂ ਲੋਕਾਂ ਨੇ ਆਉਣਾ ਵਾ, ਸੇਫਟੀ ਦੀ ਜ਼ਿੰਮੇਵਾਰੀ ਸਾਡੀ ਸਰਕਾਰ ਦੀ ਬਣਦੀ ਨਾ।
ਸਾਰੀ ਬਿਲਕੁਲ।
ਸੋ ਪ੍ਰੋਪਰਲੀ ਉਹਨਾਂ ਨੂੰ ਹਰ ਚੀਜ਼ ਜਿਹੜਾ ਪ੍ਰੋਵਾਈਡ ਕਰਨਾ, ਦੇਖਣਾ, ਸਾਂਭਣਾ। ਸੋ ਪਹਿਲੇ ਇਹ ਚੀਜ਼ਾਂ ਨਹੀਂ ਹੁੰਦੀਆਂ ਸੀ ਜੋ ਹੋਣ ਲੱਗ ਗਈਆਂ ਨੇ, ਯਾਨੀ ਕਿ ਮਾਹੌਲ ਜਿਹੜਾ ਚੇਂਜ ਹੋ ਰਿਹਾ ਵਾ।
ਹੂੰ
ਬਾਕੀ ਨਿਊ ਜਨਰੇਸ਼ਨ ਦੀ ਅਗਰ ਆਪਾਂ ਗੱਲ ਕਰੀਏ ਨਾ, ਸਾਡਾ ਆਲਰੇਡੀ ਆਪਸ 'ਚ ਭੈਣ ਭਰਾਵਾਂ ਦਾ ਵੀਰਿਆਂ ਦੇ ਨਾਲ ਬਹੁਤ ਸਾਰਾ ਜਿਹੜਾ ਪਿਆਰ ਕਾਇਮ ਆ ਕਿ ਇਸ ਚੀਜ਼ ਨੂੰ ਕੋਈ ਤੋੜ ਨਹੀਂ ਸਕਿਆ। ਬੜੇ ਆਏ ਨੇ, ਬੜੇ ਗਏ ਨੇ ਕਿ ਉਹ ਇਸ ਚੀਜ਼ ਨੂੰ ਤੋੜਨ 'ਚ ਰਹੇ ਨੇ ਕਿ ਸਾਡੀ ਆਪਸੀ ਜਿਹੜਾ ਨਾ ਉਤਾਓ ਚੜਾਓ ਵਧੇ ਜਾਂ ਹੋ ਜਾਵੇ, ਲੇਕਿਨ ਐਸਾ ਕੋਈ ਸੀਨ ਜਿਹੜਾ ਹੋਇਆ ਨਹੀਂ। ਸਾਡੇ ਦਿਲਾਂ ਦੇ ਵਿੱਚ ਸਾਡਾ ਪਿਆਰ ਆ, ਸਾਡਾ ਆਮਨੇ ਸਾਹਮਣੇ ਵੀ ਸਾਡਾ ਪਿਆਰ। ਅਸੀਂ ਕਿਸੇ ਸਿੱਖ ਭਰਾ ਨੂੰ ਵੇਖ ਲੈਂਦੇ ਆ ਨਾ, ਵੈਸੇ ਹੀ ਪ੍ਰਾਊਡ ਫੀਲ ਹੋ ਜਾਂਦਾ ਕਿ ਯਾਰ ਸਾਡਾ ਸਿੱਖ ਵੀਰਾ ਆ ਰਿਹਾ, ਔਰ ਇਹ ਹਕੀਕਤ ਆ, ਇਹਦੇ 'ਚ ਕੋਈ ਡਾਊਟ ਨਹੀਂ ਹੈਗਾ। ਬਾਕੀ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ। ਇਹ ਸੀਗੀ ਸੀ ਅੱਜ ਦੀ ਵੀਡੀਓ ਜਿਹੜੀ ਕਿ ਖਤਮ ਹੋ ਚੁੱਕੀ ਆ। ਮਿਲਦੇ ਆ ਇਹਦੇ ਨਾਲ ਤੁਹਾਨੂੰ ਅਗਲੀ ਵੀਡੀਓ 'ਚ। ਉਨੀ ਦੇਰ ਵਾਸਤੇ ਸਾਨੂੰ ਦਿਓ ਇਜਾਜ਼ਤ ਤੇ ਰੱਬ ਰਾਖਾ, ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਕਲਾ ਚ ਰੱਖੇ।
ਕਲਾ ਚ ਰੱਖੇ।